ਵੇਲੇ ਦੀ ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਰਿਹਾ ਹੋਣ ਤੋਂ ਬਾਅਦ ਜੋਗਿੰਦਰ ਸਿੰਘ ਉਗਰਾਹਾਂ ਘਰਾਚੋਂ ਮੰਡੀ ਦੇ ਵਿੱਚ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਸਰਕਾਰਾਂ ਨੂੰ ਲਾਹਨਤਾਂ ਵੀ ਪਾਈਆਂ ਨੇ ਤੇ ਉਹਨਾਂ ਨੇ ਚੰਡੀਗੜ੍ਹ ਕੂਚ ਨੂੰ ਲੈ ਕੇ ਵੀ ਕੁਝ ਗੱਲਾਂ ਕਹੀਆਂ ਨੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਕੱਲ੍ਹ ਨੂੰ ਬਾਰਾਂ ਵਜੇ ਤੱਕ ਛੱਡਿਆ ਜਾਊ। ਹੁਣ ਇਹ ਫੈਸਲਾ ਮਨਜੀਤ ਦਾ ਹੈ ਕਿ ਉਹਨੇ ਸਾਰਿਆਂ ਨਾਲ ਸਾਂਝਾ ਕਰਕੇ ਕੀਤਾ।
ਭਾਜੀ ਹਾਂ,
ਮੈਂ ਤਾਂ ਹੁਣ ਕਸਟਡੀ ਸੀ, ਮੈਨੂੰ ਤਾਂ ਨਹੀਂ ਪਤਾ। ਮੈਂ ਕਿਹਾ ਵੀ ਜਿਹੜੀ ਸਾਡੀ ਕਮੇਟੀ ਨੇ ਫੈਸਲਾ ਕਰ ਲਿਆ,
ਟੂ ਟੂ ਥ੍ਰੀ ਹੈ ਜੀ, ਟੂ ਥ੍ਰੀ।
ਹੁਣ ਉਹਨਾਂ ਦੀ ਉਹਦਾ ਉਹਨਾਂ ਦੀ ਮਰਜ਼ੀ ਆ, ਅਸੀਂ ਤਾਂ ਕਹਿ ਨਹੀਂ ਸਕਦੇ ਅੰਡਰ ਕਸਟਡੀ ਦਾ ਕੁਝ ਵੀ।
ਸਵੇਰ ਦਾ ਇਹੀ ਚੱਲ ਰਿਹਾ ਜੀ ਆਪਣੇ ਕੋਲ।
ਪਰ ਅਫਸੋਸ ਦੀ ਗੱਲ ਹੈ
ਗੁਰਦਰਸ਼ਨ
ਵੀ ਸਾਡੇ ਜਿਹੜੇ ਆਗੂ ਬਾਹਰ ਸੀ, ਇਹ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਨਾਲ ਰਾਏ ਤਾਂ ਸਾਂਝੀ ਕਰਕੇ ਇੱਕ ਰਾਏ ਤਾਂ ਬਣਾ ਲੈਂਦੇ। ਹੁਣ ਇਸ ਕਰਕੇ ਸਾਡੇ ਵਾਲਿਆਂ ਦਾ ਫੈਸਲਾ ਇਹ ਹੋ ਗਿਆ ਵੀ ਜਿੰਨਾ ਚਿਰ ਸਾਰੇ ਬੰਦਿਆਂ ਨੂੰ ਨਹੀਂ ਛੱਡਦੇ, ਅਸੀਂ ਨਹੀਂ ਓਨਾ ਚਿਰ ਜਾਂਦੇ। ਤੇ ਉਧਰੋਂ ਸਾਥੀ ਕਹੇ ਕਹਿ ਕੇ ਆ ਗਏ ਵੀ ਕੱਲ ਨੂੰ ਬਾਰਾਂ ਵਜੇ ਤੱਕ ਛੱਡਣ, ਜੇ ਛੱਡਣਗੇ ਇਹਦਾ ਮਤਲਬ ਆਪਣਾ ਮੋਰਚਾ ਮੁਲਤਵੀ ਹੋ ਗਿਆ। ਹੁਣ ਇਹ ਫਰਕ ਵਾਲਾ ਕਿੱਥੇ ਹੈ, ਇਹ ਵਿਚਾਰਨ ਵਾਲੀ ਗੱਲ ਹੈ। ਇਹਦੇ ਕਰਕੇ ਹੁਣ ਆਪਾਂ ਨੂੰ ਤਾਂ ਇਹ ਇਹ ਮੋਰਚਾ ਚਲਾਉਣਾ ਹੀ ਪੈਣਾ, ਕਿਉਂਕਿ ਉਧਰ ਜਿਹੜੀ ਸਟੇਟ ਕਮੇਟੀ ਸਾਡੀ ਬਾਹਰ ਹੈ, ਜਿਹੜੀ ਅਗਵਾਈ ਕਰ ਰਹੀ ਹੈ ਸਾਡੀ ਜਥੇਬੰਦੀ ਦੀ, ਜੇ ਉਹਨਾਂ ਨੂੰ ਇਸ ਗੱਲ ਦੇ ਭਰੋਸੇ 'ਚ ਨਹੀਂ ਲਿਆ ਗਿਆ, ਫਿਰ ਇਹ ਫਰਕ ਵਾਲੀ ਕਿਲਾ ਸੰਯੁਕਤ ਮੋਰਚੇ ਦੇ ਵਿੱਚ ਵਿਚਾਰਨ ਵਾਲੀ ਗੱਲ ਹੀ ਹੈ।
ਇਹ ਚ ਰਿਕਾਰਡ
ਇਸ ਕਰਕੇ ਇਹ ਐਲਾਨ ਆ ਜਿਹੜਾ ਹੋਇਆ, ਇਹ ਫਰਕ ਵਾਲਾ ਐਲਾਨ ਹੈ। ਜਿੰਨਾ ਚਿਰ ਤੱਕ ਆਪਣਾ ਇਧਰੋਂ ਕੋਈ ਫੈਸਲਾ ਨਹੀਂ ਹੁੰਦਾ, ਜਿਹੜੇ ਬੰਦੇ ਜੇਲ੍ਹਾਂ 'ਚ ਬੰਦ ਨੇ ਓਨਾ ਚਿਰ ਇਹ ਛੱਡਣੇ, ਫਿਰ ਜਿਹੜਾ ਸਾਡਾ ਐਲਾਨ ਹੋ ਗਿਆ ਸਟੇਜ ਤੋਂ, ਇਹਨੂੰ ਲਾਗੂ ਕਰਾ ਕੇ ਜਾਣਾ ਪੈਣਾ। ਓਨਾ ਚਿਰ ਆਪਣਾ ਤਿਆਰ ਰਹੋ। ਇਹ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਕੱਲ੍ਹ ਨੂੰ ਬਾਰਾਂ ਵਜੇ ਤੱਕ ਛੱਡਿਆ ਜਾਊ। ਹੁਣ ਇਹ ਫੈਸਲਾ ਮਨਜੀਤ ਦਾ ਹੈ ਕਿ ਉਹਨੇ ਸਾਰਿਆਂ ਨਾਲ ਸਾਂਝਾ ਕਰਕੇ ਕੀਤਾ।
ਭਾਜੀ ਹਾਂ,
ਮੈਂ ਤਾਂ ਹੁਣ ਕਸਟਡੀ ਸੀ, ਮੈਨੂੰ ਤਾਂ ਨਹੀਂ ਪਤਾ। ਮੈਂ ਕਿਹਾ ਵੀ ਜਿਹੜੀ ਸਾਡੀ ਕਮੇਟੀ ਨੇ ਫੈਸਲਾ ਕਰ ਲਿਆ,
ਟੂ ਟੂ ਥ੍ਰੀ ਹੈ ਜੀ, ਟੂ ਥ੍ਰੀ।
ਹੁਣ ਉਹਨਾਂ ਦੀ ਉਹਦਾ ਉਹਨਾਂ ਦੀ ਮਰਜ਼ੀ ਆ, ਅਸੀਂ ਤਾਂ ਕਹਿ ਨਹੀਂ ਸਕਦੇ ਅੰਡਰ ਕਸਟਡੀ ਦਾ ਕੁਝ ਵੀ।
ਸਵੇਰ ਦਾ ਇਹੀ ਚੱਲ ਰਿਹਾ ਜੀ ਆਪਣੇ ਕੋਲ।
ਪਰ ਅਫਸੋਸ ਦੀ ਗੱਲ ਹੈ
ਗੁਰਦਰਸ਼ਨ
ਵੀ ਸਾਡੇ ਜਿਹੜੇ ਆਗੂ ਬਾਹਰ ਸੀ, ਇਹ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਨਾਲ ਰਾਏ ਤਾਂ ਸਾਂਝੀ ਕਰਕੇ ਇੱਕ ਰਾਏ ਤਾਂ ਬਣਾ ਲੈਂਦੇ। ਹੁਣ ਇਸ ਕਰਕੇ ਸਾਡੇ ਵਾਲਿਆਂ ਦਾ ਫੈਸਲਾ ਇਹ ਹੋ ਗਿਆ ਵੀ ਜਿੰਨਾ ਚਿਰ ਸਾਰੇ ਬੰਦਿਆਂ ਨੂੰ ਨਹੀਂ ਛੱਡਦੇ, ਅਸੀਂ ਨਹੀਂ ਓਨਾ ਚਿਰ ਜਾਂਦੇ।
ਤੇ ਉਧਰੋਂ ਸਾਥੀ ਕਹੇ ਕਹਿ ਕੇ ਆ ਗਏ ਵੀ ਕੱਲ ਨੂੰ ਬਾਰਾਂ ਵਜੇ ਤੱਕ ਛੱਡਣ, ਜੇ ਛੱਡਣਗੇ ਇਹਦਾ ਮਤਲਬ ਆਪਣਾ ਮੋਰਚਾ ਮੁਲਤਵੀ ਹੋ ਗਿਆ। ਹੁਣ ਇਹ ਫਰਕ ਵਾਲਾ ਕਿੱਥੇ ਹੈ, ਇਹ ਵਿਚਾਰਨ ਵਾਲੀ ਗੱਲ ਹੈ। ਇਹਦੇ ਕਰਕੇ ਹੁਣ ਆਪਾਂ ਨੂੰ ਤਾਂ ਇਹ ਇਹ ਮੋਰਚਾ ਚਲਾਉਣਾ ਹੀ ਪੈਣਾ, ਕਿਉਂਕਿ ਉਧਰ ਜਿਹੜੀ ਸਟੇਟ ਕਮੇਟੀ ਸਾਡੀ ਬਾਹਰ ਹੈ, ਜਿਹੜੀ ਅਗਵਾਈ ਕਰ ਰਹੀ ਹੈ ਸਾਡੀ ਜਥੇਬੰਦੀ ਦੀ, ਜੇ ਉਹਨਾਂ ਨੂੰ ਇਸ ਗੱਲ ਦੇ ਭਰੋਸੇ 'ਚ ਨਹੀਂ ਲਿਆ ਗਿਆ, ਫਿਰ ਇਹ ਫਰਕ ਵਾਲੀ ਕਿਲਾ ਸੰਯੁਕਤ ਮੋਰਚੇ ਦੇ ਵਿੱਚ ਵਿਚਾਰਨ ਵਾਲੀ ਗੱਲ ਹੀ ਹੈ। ਇਸ ਕਰਕੇ ਇਹ ਐਲਾਨ ਆ ਜਿਹੜਾ ਹੋਇਆ, ਇਹ ਫਰਕ ਵਾਲਾ ਐਲਾਨ ਹੈ। ਜਿੰਨਾ ਚਿਰ ਤੱਕ ਆਪਣਾ ਇਧਰੋਂ ਕੋਈ ਫੈਸਲਾ ਨਹੀਂ ਹੁੰਦਾ, ਜਿਹੜੇ ਬੰਦੇ ਜੇਲ੍ਹਾਂ 'ਚ ਬੰਦ ਨੇ ਉਹਨਾਂ ਚਿਰ ਇਹ ਛੱਡਣੇ, ਫਿਰ ਜਿਹੜਾ ਸਾਡਾ ਐਲਾਨ ਹੋ ਗਿਆ ਸਟੇਜ ਤੋਂ, ਇਹਨੂੰ ਲਾਗੂ ਕਰਾ ਕੇ ਜਾਣਾ ਪੈਣਾ। ਓਨਾ ਚਿਰ ਆਪਣਾ ਤਿਆਰ ਰਹੋ।